ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਮੈਂ ਦੀਪ ਭਾਈਕਾ, ਪਿੰਡ ਭਾਈ ਰੂਪਾ, ਤੇ ਆਪਣੀ maestro ਦਾ ਸੈਕੰਡ ਜਾਂ ਥਰਡ ਪਾਰਟ ਚ ਆਊਗੀ ਇਹ ਵੀਡੀਓ। ਤੇ ਉੱਪਰ ਵਾਲੀ ਸਾਰੀ ਬਾਡੀ ਖੁੱਲ ਗਈ ਜੀ ਇਹਦੀ, ਪਿੱਛੋਂ ਬਾਡੀ ਲਹਿ ਗਈ, ਸਾਈਡ ਪੈਨਲ ਲਹਿ ਗਏ, ਸਾਈਡ ਫੱਟੀਆਂ ਲਹਿ ਗਈਆਂ ਜੀ, ਹੈਡ ਵਾਈਜ਼ਰ ਲਹਿ ਗਿਆ ਤੇ ਸਾਈਡ ਪੈਨਲ, ਨੋਜ਼ ਤੇ ਮਡਗਾਰਡ, ਸਾਰਾ ਸਮਾਨ ਲਹਿ ਗਿਆ। ਹੁਣ ਬਿਲਕੁਲ ਓਪਨ ਹੋ ਗਈ ਤੇ ਇਹ ਤੋਂ ਬਾਅਦ ਇਹਦਾ ਵਰਕ ਸਟਾਰਟ ਕਰਾਂਗੇ। ਇੰਜਨ ਕੱਢਣ ਵਾਲਾ ਹਜੇ, ਏਅਰ ਕਲੀਨਰ ਖੋਲ੍ਹਣ ਵਾਲਾ, ਕੱਢ ਕੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਵੀਰੇ, ਤੇ ਐਦਾਂ ਹੀ ਮੇਰੀ ਹੌਸਲਾ ਅਫਜ਼ਾਈ ਕਰਦੇ ਰਹੋ। ਸਕੂਟਰੀ ਚੋਂ ਇੰਜਨ ਬਾਹਰ ਨਿਕਲ ਗਿਆ, ਥੱਲੇ ਸਟੈਂਡ ਤੇ ਠੱਲਤੀ ਤਾਂ ਕਿ ਪਿੱਛੇ ਵਾਲਾ ਮਰਗਾੜ ਇਹਦਾ ਵਿੰਗਾ ਨਾ ਹੋਵੇ। ਆ ਰਿਹਾ ਜੀ ਇੰਜਨ ਬਾਹਰ, ਕਿੱਕ ਕਵਰ ਖੁੱਲ ਗਿਆ ਤੇ ਸੈਲਫ ਨਾ ਵੱਜਣ ਦਾ ਰੀਜ਼ਨ ਸੈਲਫ ਕੈਪ ਪਲੇਫੁੱਲ ਤੇ ਸੈਲਫ ਦੀ ਗਰਾਰੀ ਦੇ ਦੰਦੇ ਟੁੱਟੇ ਪਏ ਜੀ ਦੋ ਇਕੱਠੇ। ਸੈਲਫ ਗੇਅਰ ਵੀ ਤਕਰੀਬਨ ਖਤਮ ਹੀ ਆ ਤੇ ਕਰੈਂਕ 'ਚ ਬਲ ਵੇਖੋ ਕਿੰਨਾ। ਹਾਂਜੀ ਦੋਸਤੋ, ਇੰਜਨ ਪੱਟਿਆ ਗਿਆ ਸਾਰਾ, ਹੈੱਡ ਪੱਟਿਆ ਗਿਆ, ਸਿਲੰਡਰ ਕਿੱਟ ਨਿਕਲ ਗਈ ਬਾਹਰ, ਪਿਸਟਨ ਨਿਕਲ ਗਿਆ ਬਾਹਰ, ਪਿਸਟਨ ਕੱਢਣ ਵਾਲਾ, ਸੌਰੀ, ਪਿਸਟਨ ਬਾਹਰ ਕੱਢਣ ਵਾਲਾ, ਤੇ ਕਾਰਬੋਰੇਟਰ ਖੁੱਲ ਗਿਆ ਸਾਰਾ, ਉੱਤੋਂ ਪਾਰਟਸ ਖੁੱਲ ਗਏ। ਠੀਕ ਹੈ ਜੀ। ਇਹ ਤੋਂ ਬਾਅਦ ਕਰੈਂਕ ਖੋਲਾਂਗੇ ਇਹਦੀ ਤੇ ਇਹਨੂੰ ਓਵਰਆਲ ਕਰਾਂਗੇ। ਇੰਜਨ ਤਕਰੀਬਨ ਖੁੱਲ ਗਿਆ ਦੋਸਤੋ, ਤੇ ਵਾਸ਼ ਕਰਨ ਤੋਂ ਬਾਅਦ ਜਦੋਂ ਇੰਜਨ ਬੰਨਾਂਗੇ, ਉਹ ਇਦੋਂ ਅਗਲੇ ਪਾਰਟ ਦੇ ਵਿੱਚ ਵੀਡੀਓ ਦਿਖਾਵਾਂਗੇ।